ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਨਗ ਹੈਗੇ ਆ ਜੀ ਤਿੰਨ, ਜਿਨ੍ਹਾਂ 'ਚੋਂ ਦੋ ਸੂਏ ਸਵਾਏ ਆ ਤੇ ਇੱਕ ਤੋਕੜ ਗੱਬਣ ਚੈੱਕ ਪਾਸ ਆ। ਮੇਰੀ ਸਪੈਸ਼ਲ ਬੇਨਤੀ ਹੈ ਵੀਰੇ, ਡਾਕਟਰ ਸਾਹਿਬਾਨ ਆਪਦਾ ਨਾਂ ਲੈ ਕੇ ਆਇਓ ਤੇ ਬਾਈ ਦੇ ਘਰੋਂ ਆਪਦੀ ਚੈੱਕ ਪਾਸ ਕਰਵਾ ਕੇ ਲੈ ਜਿਓ। ਤੇ ਜਿਹੜੇ ਸੂਏ ਸਵਾਏ ਨਗ ਆ ਉਹਦੀ ਦੋ ਟਾਈਮ ਚਾਰ ਟਾਈਮ ਕੋਈ ਵੀ ਸੱਜਣ ਮਿਲਕਿੰਗ ਕਰ ਸਕਦਾ ਹੁੰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਗੁਰਜੀਵਨ ਸਿੰਘ ਆ ਜੀ।
ਪਿੰਡ ਜੀ?
ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਬਿਆਸੀ ਛੇ ਅੜਤਾਲੀ ਅਠਾਰਾਂ ਨੌ ਸੱਠ ਜੀ।
ਠੀਕ ਆ ਵੀਰੇ, ਤਿੰਨ ਨਗ ਆ ਜੀ ਅੱਜ।
ਤਿੰਨ ਨਗ ਆ ਭਰਾ।
ਕਿੱਧਰੋਂ ਸ਼ੁਰੂ ਕਰਕੇ ਜੀ?
ਕਿੱਧਰੋਂ ਮਰਜ਼ੀ ਕਰ ਲੈ ਵੱਡੇ ਵੀਰ।
ਇਧਰੋਂ ਕਰਦੇ ਆ। ਸੂਆ ਕਿੰਨਵਾਂ ਜੀ?
ਵੀਰੇ ਦੂਜਾ ਸੂਆ ਸੂਈ ਆ ਵੱਛੀ।
ਕਦੋਂ ਸੂਈ ਆ ਜੀ?
ਸੂਈ ਨੂੰ ਵੀਰੇ ਅੱਜ ਦੂਜਾ ਤੀਜਾ ਦਿਨ ਹੀ ਆ।
ਬੱਚਾ ਕੀ ਹੈ ਜੀ?
ਵੱਛੀ ਆ ਵੱਡੇ ਭਰਾ।
ਵੱਛੀ ਬਹੁਤ ਚੰਗੀ ਆ, ਆਇਰ ਸ਼ਹਿਰ ਪਿਓਰ ਆ ਜਾਂਦੀ ਹੈ ਜੀ।
ਸ਼ਹਿਰ ਸ਼ਹਿਰ ਆ ਜਾਂਦੀ ਵੱਡੇ ਵੀਰ। ਹਾਂਜੀ, ਆ ਵੇਖ ਲੈ ਵੱਡੇ ਵੀਰ, ਵੱਛੀ ਬੱਚਾ ਓਕੇ ਆ ਭਰਾ ਸਾਰਾ ਕੰਮ।
ਸਹੀ ਗੱਲ ਆ ਜੀ। ਜੇਰ ਦੀ ਡਨ ਆ ਜੀ। ਠੀਕ ਆ, ਬੱਚਾ ਬੜਾ ਟੌਪ ਦਾ ਦਿੱਤਾ ਜੀ।
ਆ ਵੇਖ, ਬੜੀ ਟੌਪ ਦੀ ਵੱਛੀ ਦੇਗੀ ਭਰਾ।
ਸਹੀ ਗੱਲ ਆ ਜੀ।
ਹਾਂਜੀ ਵੱਡੇ ਵੀਰ, ਇਸ ਟਾਈਮ ਸੋਲਾਂ ਕਿਲੋ ਪੂਰਾ ਕੰਡੇ ਵਾਲਾ ਵਾ।
ਕਿੰਨਾ ਬੋਲਾ ਤਿਆਰ ਆ? ਹੂੰ ਜੋਕ ਕੇ ਦੇ ਦਾਂਗੇ।
ਭਾਵੇਂ ਵੀਰੇ ਚਾਰ ਡੰਗ ਆਪਣੇ ਘਰੇ ਵੀਰ ਆਵੇ, ਤਸੱਲੀ ਕਰਾ ਕੇ ਚਾਰ ਡੰਗ ਦੇਵਾਂਗੇ।
ਠੀਕ ਆ,
ਜੇ ਸੋਲਾਂ ਕਿਲੋ ਹੋਇਆ ਵੀਰੇ ਲੈ ਜਾਵੇ, ਜੇ ਨਾ ਹੋਇਆ ਸਣੇ ਕਿਰਾਇਆ ਵੀਰੇ ਮੋੜਾਂਗੇ ਬੰਦੇ ਨੂੰ।
ਠੀਕ ਠੀਕ ਆ ਜੀ।
ਹਾਂਜੀ ਆਹ ਲੈ ਵੀਰੇ, ਠੰਡੀ ਸੀਲ ਵੀ ਪੂਰੀ ਇਹਨਾਂ ਨੇ, ਹੈ ਵੀ ਗਰਮੀ ਦੀ ਰਹਿ ਦਾ।
ਥਣਾਂ ਦੀ ਗਾਰੰਟੀ ਆ? ਠੀਕ ਆ ਵੀਰੇ, ਇਹ ਤਾਂ ਗੱਲ ਹੈਗੀ ਆ, ਗਰਮੀ ਰਹਿਤ ਪੀਸ ਆ।
ਹਾਂਜੀ
ਤੋੜ ਕੇ ਦਿਖਾ ਦੇ ਵੀਰੇ। ਸੂਆ ਬਾਈ ਦੱਸਦਾ ਕਿ ਦੂਜਾ ਸੂਈ ਆ ਜੀ।
ਅਜੇ ਵੀਰੇ ਕੰਨੀ ਵਾਲੇ ਦੰਦ ਚੱਕਦੀ ਪਈ ਆ ਬਰਾੜ ਵੀਰੇ।
ਅੱਛਾ, ਕਹਿਣ ਦੀ ਗੱਲ ਨਹੀਂ ਰੀਜਨਲ ਆ ਜੀ।
ਵੀਰੇ ਆ ਕੇ ਤਸੱਲੀ ਕਰੇ ਯਾਰ।
ਠੀਕ ਹੈ ਵੀਰੇ, ਬੱਚਾ ਵੀ ਤੁਹਾਨੂੰ ਮਗਰ ਵੱਛੀ ਮਿਲ ਜਾਣੀ ਆ ਜੀ।
ਹਾਂਜੀ
ਨੈਟ ਸੋਲਾਂ ਕਿਲੋ ਬੌਲੀ ਤਿਆਰ ਹੋਊਗੀ। ਦੋ ਟਾਈਮ ਚਾਰ ਟਾਈਮ ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਬਾਕੀ ਚਾਰ ਹੀ ਥਣ, ਫੋੜ ਸ਼ੰਗ ਭੂਰਾ ਵੀ ਨਹੀਂ, ਫੈਕਸ ਸੈਡਰ ਆ ਜੀ।
ਆਇਆ ਬੱਚਾ
ਸੋਲਾਂ ਕਿਲੋ ਨੈਟ ਬੋਲੀ ਆਪਦੀ ਕੋਈ ਵੀ ਸੱਜਣ ਬਾਈ ਦੇ ਘਰੋਂ ਜੋਖ ਕੇ ਲਿਜਾ ਸਕਦਾ। ਦੋ ਟਾਈਮ ਚਾਰ ਟਾਈਮ ਛੇ ਟਾਈਮ, ਬਾਕੀ ਬੱਚਾ ਵੀ ਤੁਹਾਨੂੰ ਮਗਰ ਵੱਛੀ ਮਿਲ ਜਾਣੀ ਆ ਜੀ।
ਬੱਚੀ ਆ ਵੀਰੇ।
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ ਤਾਂ ਬਰਾੜ ਵੀਰੇ ਆਪਾਂ ਇਹਦੀ ਪਹਿਲਾਂ ਧਾਰਾਂ ਮਰਾ ਦਈਏ ਮਾੜੀਆਂ ਮਾੜੀਆਂ।
ਰਹਿਣ ਦੋ, ਥਣਾਂ ਦੀ ਗਾਰੰਟੀ ਹੈ ਤਾਂ ਰਹਿਣ ਦੋ, ਬਾ ਕੋਈ ਗੱਲ ਨਹੀਂ ਬੰਦ।
ਥਾਣਾ ਦਾ ਗਾਰੰਟੀ ਆ ਵੱਡੇ ਵੀਰ। ਹਾਂਜੀ ਹਾਂਜੀ ਵੱਡੇ ਵੀਰ ਦਾ ਮੁੱਲ ਕਰਨ ਨੂੰ ਕਿੰਨਾ ਮਰਜ਼ੀ ਕਰੀ ਚੱਲੀਏ ਵੱਛੀ ਦਾ।
ਹਾਂਜੀ,
ਇਹ ਆਪਾਂ ਚੁਰੰਜਾ ਹਜ਼ਾਰ ਦੀ ਵੱਛੀ ਵੀਰੇ ਦੇਣੀ ਦੇਣੀ ਆ।
ਹੋ ਜੂ ਮਾੜਾ ਮੋਟਾ।
ਮਾੜਾ ਮੋਟਾ ਵੀਰੇ ਮਾਨ ਤਾਣਾ।
ਠੀਕ ਹੈ ਜੀ,
ਮੁੱਲ ਕਰਨ ਨੂੰ ਵੱਛੀ ਦਾ ਪੈਂਹਠ ਕਰ ਲਈਏ ਬਰਾੜ ਬਈ।
ਠੀਕ ਹੈ,
ਦੁੱਧ ਹੁਣ ਸੋਲਾਂ ਕਿਲੋ ਵੀਰੇ ਕੰਡੇ ਵਾਲਾ ਵਾ।
ਠੀਕ ਹੈ ਜੀ,
ਕੋਈ ਬੋਲਾ ਸਮਝੇ ਕੋਈ ਦੁੱਧ ਸਮਝੇ।
ਠੀਕ ਹੈ ਜੀ।
ਹਾਂਜੀ
ਚੁਰੰਜਾ ਹਜ਼ਾਰ ਦੀ ਐਸ ਹੋਈ ਆ। ਠੀਕ ਹੈ ਵੀਰੇ, ਤੇ ਦੋ
ਜੱਸ ਨੂੰ ਹੀ ਆ ਵੱਡੇ ਵੀਰ। ਕੋਈ ਮੁੱਲ ਵਾਲੇ ਜਨਾਬ ਭਕਾਈ ਵਾਲਾ ਬੰਦਾ ਨਾ ਫੋਨ ਲਾਵੇ ਯਾਰ ਵੀ ਇੰਨੇ ਲੈ ਲੈ ਇੰਨੇ ਲੈ ਲੈ, ਠੀਕ ਆ ਵੀਰੇ।
ਠੀਕ ਹੈ ਜੀ,
ਜੋ ਉਵੇਂ ਕਰਨਾ ਮੁੱਲ ਵੱਛੀ ਦਾ ਪੈਂਹਠ ਹਜ਼ਾਰ ਰੁਪਈਆ।
ਠੀਕ ਹੈ, ਠੀਕ ਹੈ ਵੀਰੇ। ਦੋ ਨੰਬਰ ਨਗ ਇਹਦਾ ਸੂਆ ਕਿੰਨਾ ਜੀ?
ਪਹਿਲਾ ਸੂਆ ਸੂਈ ਆ ਵੀਰੇ, ਕੰਨੀ ਵਾਲੇ ਦੰਦ ਤੇ ਵੀ ਚੱਕਦੀ ਪਈ ਆ।
ਦੰਦੋ ਇਹਦੇ ਬੱਚਾ ਮਗਰ ਕੀ ਆ?
ਇਹਦੇ ਮਗਰ ਵੀ ਭਰਾ ਵੱਛੀ ਆ।
ਡੱਬੀ ਵੱਛੀ ਆ ਟੌਪ ਦੀ।
ਆ ਵੇਖ ਲਾ ਵੱਡੇ ਵੀਰ, ਇਹ ਵੀਰੇ ਕੱਲ ਦੀ ਸੂਈ ਆ।
ਠੀਕ ਆ। ਕਿੰਨੇ ਦਿਨ ਹੋ ਗਏ ਸੂਈ ਨੂੰ? ਜੇਰ ਡਨ ਆ ਜੀ, ਥਣਾ ਦੀ ਡਨ ਆ।
ਓਕੇ ਆ ਭਰਾ, ਓਕੇ ਆ ਸਾਰਾ ਕੁਝ ਵੀਰੇ।
ਕਿੰਨਾ ਬੋਲਾ ਤਿਆਰ ਆ?
ਬੋਲਾ ਵੀਰੇ ਹੈਗਾ ਦਸ ਕਿਲੋ।
ਜੋਕ ਕੇ ਦੇ ਦਾਂਗੇ ਜੀ।
ਮੈਂ ਕਿਹੜਾ ਪੂਰੀ ਤਸੱਲੀ ਕਰਾ ਕਰਕੇ ਤਸੱਲੀ ਕਰਕੇ ਲੈ ਕੇ ਜਾ।
ਸਿੰਗਾ ਮਾਰਦੀ ਮੂਰਦੀ ਤਾਂ ਨਹੀਂ ਜੀ?
ਨਾ ਵੱਡੇ ਵੀ ਲੈ।
ਠੀਕ ਹੈ ਜੀ। ਤੇ ਆ ਜਿਹੜਾ ਮਗਰ ਟੈਮਕਣਾ ਜਾ ਜੀ?
ਨਾ ਨਾ ਵੀਰੇ, ਕੁਛ ਨਹੀਂ ਚੱਲਦਾ ਦੁੱਧ ਵਾਲੇ।
ਠੀਕ ਆ, ਚਾਰ ਹੀ ਥਣ ਓਕੇ ਆ।
ਓਕੇ ਆ ਭਰਾ, ਆ ਵੇਲਾ ਇਹਦਾ ਬੱਚੀ ਵੀ ਸੀ ਠੰਡੀ ਸੀ ਯਾਰ।
ਠੀਕ ਹੈ ਵੀਰੇ। ਲਓ ਜੀ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਲੈ
ਠੀਕ ਹੈ ਵੀਰੇ, ਓਕੇ ਜੀ।
ਓਕੇ ਵੀਰੇ।
ਠੀਕ ਹੈ ਜੀ।
ਹਾਂਜੀ, ਮੈਂ ਤੋਰ ਕੇ ਦਿਖਾ ਦਿੰਦਾ ਵੀਰੇ।
ਸੂਆ ਪਹਿਲਾ ਜੀ, ਨੈਟ ਦਸ ਕਿਲੋ ਇਹਦੇ ਥੱਲੇ ਵੀ ਬੌਲੀ ਤਿਆਰ ਆ। ਬੱਚਾ ਇਹਦੇ ਮਗਰ ਵੀ ਤੁਹਾਨੂੰ ਵੱਛੀ ਮਿਲ ਜਾਣੀ ਆ, ਫਾਇਦਾ ਹੋ ਜਾਣਾ ਕਿ ਮਗਰ ਬੱਚੀਆਂ ਨੇ ਜੀ।
ਦੋ ਦੋ ਚੀਜ਼ਾਂ ਬਣਦੀਆਂ ਵੀਰੇ।
ਕੋਈ ਵੀਰ ਆਪਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ ਤਸੱਲੀ ਵਾਸਤੇ। ਥਣਾ ਦੀ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ। ਝੁੰਗੀ ਆ, ਝੁੰਗੀ ਕਰਮ ਵਾਲੀ ਹੁੰਦੀ ਆ ਜੀ।
ਬਰਾੜ ਵੀਰੇ, ਉਵੇਂ ਲੱਤ ਲੁੱਤ ਵਾਲਾ ਕੰਮ ਨਹੀਂ, ਬੱਚਾ ਅੱਜ ਬੱਚੀਆਂ ਕਰਕੇ ਨਾ ਉਪਰਾ ਕਰਦੀਆਂ ਵਾ।
ਠੀਕ ਹੈ ਜੀ।
ਹਾਂਜੀ, ਇੱਕ ਸੂਈ ਕਰਕੇ ਵੀਰੇ ਮਾੜੀ ਮੋਟੀ ਲੱਸੀ ਫਿੱਕੀ ਲੱਗਦੀ ਆ, ਪੱਠਾ ਪੁੱਠਾ ਵੇ ਵੀਰੇ ਪਹੂ ਚੱਕਦਾ ਵੀਰੇ, ਮਨ ਨਹੀਂ ਆਂਦਾ ਪਹੂ ਯਾਰ ਮਾੜਾ ਮੋਟਾ ਦਾ।
ਥੋੜਾ ਸੂਆ ਮੰਨ ਗਈ, ਸੂਆ ਮੰਨ ਜਾਂਦਾ ਪਹਿਲੇ ਸੂਏ ਪਸ਼ੂ। ਠੀਕ ਆ।
ਹਾਂਜੀ,
ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਤਾਂ ਭਾਈ ਬੱਚੀਆਂ ਵਾਲਾ ਬਰਾੜ ਵੀਰੇ, ਬਾਲਾ ਹੀ ਮੰਦਾ ਭਾਅ ਆ ਇਹ ਬਰਾੜ ਬਾਈ।
ਕਿੰਨਾ ਜੀ? ਕਿੰਨਾ ਜੀ?
ਮੁੱਲ ਕਰਨ ਨੂੰ ਬੱਚੀ ਦਾ ਆਪਾਂ ਕੋਈ ਪੰਜਾਹ ਨਹੀਂ, ਕੋਈ ਪਚਵੰਜਾ ਨਹੀਂ, ਇਹ ਵੀਰੇ ਪੰਤਾਲੀ ਹਜ਼ਾਰ ਦੀ ਬੱਚੀ ਦੇ ਦਾਂਗੇ।
ਠੀਕ ਆ, ਹੋ ਜੂ ਮਾਨਤਾਨ।
ਮਾੜਾ ਮੋਟਾ ਹੀ ਕਰਨਾ ਵੱਡੇ ਵੀਰ, ਜੇ ਤੈਨੂੰ ਵੀ ਪਤਾ ਵੀਰੇ ਸਿੰਘ ਬੱਸੀ ਦੇ ਰਾਮ ਦਾ ਕਿੰਨੇ ਦੀ ਬੱਚੀ ਸੀ।
ਠੀਕ ਹੈ ਜੀ, ਇਹ ਤਾਂ ਗੱਲ ਹੈਗੀ ਹੈ ਜੀ।
ਹਾਂ ਵੀਰੇ, ਲੇਵਾ ਵੀ ਵੇਲਾ ਫੈਕਸ ਲੇਵਾ ਵੀਰੇ, ਆ ਲੈ ਠੰਡੀ ਸੀਲ ਪੂਰੀ ਆ।
ਠੀਕ ਹੈ, ਸਹੀ ਗੱਲ ਹੈ ਜੀ,
ਦੋ ਚੀਜ਼ਾਂ ਬਣਦੀਆਂ ਬਰਾੜ ਵੀਰੇ, ਮਗਰ ਵੀ ਬੱਚੀ ਆ।
ਇਹ ਤਾਂ ਗੱਲ ਹੈਗੀ ਆ, ਇਹ ਤਾਂ ਗੱਲ ਹੈਗੀ।
ਹਾਂਜੀ,
ਤਿੰਨ ਨੰਬਰ ਵੀਰੇ, ਕਿੰਨਵੇਂ ਸੂਏ ਲਈ ਗੱਭਣ ਆ ਜੀ ਇਹ?
ਇਹ ਵੀਰੇ ਦੂਜੇ ਸੂਏ ਵਾਸਤੇ ਗੱਭਣਾ, ਇਹ ਵੀ ਕੰਨੀ ਵਾਲੇ ਦੰਦ ਚੱਕਦੀ ਪਈ ਆ
ਠੀਕ ਹੈ। ਕਿੰਨੇ ਸਮੇਂ ਦੀ ਜੀ?
ਵੀਰੇ, ਛੇ ਮਹੀਨਿਆਂ ਦੀ ਗੱਭਣਾ, ਦੁੱਧ ਦੱਸਦੇ ਸੱਤ ਅੱਠ ਕਿਲੋ ਵੀਰੇ, ਆਪਾਂ ਦਵਾਂਗੇ ਵੀਰੇ ਪੰਜ ਕਿਲੋ ਨੂੰ।
ਠੀਕ ਆ, ਠੀਕ ਆ, ਠੀਕ ਆ ਜੀ।
ਠੀਕ ਆ, ਮਤਲਬ ਉੱਥੇ ਸੱਤ ਕਿਲੋ ਚੋਇਆ ਵਾ ਤੇ ਆਪਾਂ ਦਵਾਂਗੇ ਪੰਜ ਕਿਲੋ ਨਾਲ। ਠੰਡੀ ਸੀਲ ਬੱਚੀ ਵੀਰੇ, ਇਹਦਾ ਵੀ ਨੀ ਕੋਈ ਅੰਤ। ਲੈ ਓਕੇ ਆ ਭਰਾ।
ਥਣਾ ਦੀ ਗਾਰੰਟੀ ਆ।
ਲੈ
ਠੀਕ ਹੈ ਵੀਰੇ, ਤੋੜ ਕੇ ਦਿਖਾ ਦਿਓ ਜੀ।
ਇੱਕ ਮਿੰਟ ਵੱਡੀ ਵੀਰ।
ਛੇ ਮਹੀਨਿਆਂ ਦੀ ਗੱਭਣ, ਚੈੱਕ ਪਾਸ ਤੇ ਪੰਜ ਕਿਲੋ ਦੁੱਧ। ਸਪੈਸ਼ਲ ਬੇਨਤੀ ਆ ਵੀਰੇ, ਆਪਦਾ ਡਾਕਟਰ ਨਾਲ ਲੈ ਕੇ ਆਇਓ। ਕੱਦ ਕਾਠ ਵੀ ਚੰਗਾ ਆ ਜਾਂਦਾ, ਵਜਨ ਵਜੂਦ ਵੀ ਚੰਗਾ ਤੇ ਜਾਤ ਬਰੀਡ ਵੀ ਪੂਰੀ ਚੰਗੀ ਆ। ਸਮੇਂ ਨੂੰ ਵਾਧੇ ਵਾਲੀ ਚੀਜ਼ ਆ ਜੀ।
ਬਰਾੜ ਵੀਰੇ, ਇੱਕ ਵਾਰੀ ਰੂਹ ਨਾਲ ਬੱਚੀ ਦਾ ਫੇਸ ਕੁਆਲਿਟੀ ਦਿਖਾ ਦੇ
ਸਹੀ ਗੱਲ ਆ ਜੀ। ਵੱਡੀ ਵੱਡੀ ਫੁੱਲ ਆ, ਬਿਊਟੀ ਬਹੁਤ ਆ ਜੀ, ਕੁਆਲਿਟੀ ਬਹੁਤ ਆ, ਬਾਕੀ ਚੈੱਕ ਕਰ ਸਕਦੇ ਹੋ ਜੀ, ਸੋਹਣੀ ਫੇਸ ਕੁਆਲਿਟੀ।
ਤੇ ਵੀਰੇ ਕੱਦ ਕੁੱਦ ਬੱਚੀ ਦਾ ਦਿਖਾ ਦੇ, ਬੇਲ ਬੁੱਲ ਬੱਚੀ ਦੀ ਦਿਖਾ ਦੇ। ਆ ਵੇਲਾ
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਵੀਰੇ। ਬਰਾੜ ਵੀਰੇ, ਇਹਦਾ ਮੁੱਲ ਕਰਨ ਨੂੰ ਕਿੰਨਾ ਮਰਜ਼ੀ ਕਰ ਲਈਏ, ਕੋਈ ਪੰਜਾਹ ਨਹੀਂ, ਕੋਈ ਪੰਤਾਲੀ ਨਹੀਂ, ਚਾਲੀ ਹਜ਼ਾਰ ਚ ਬਰਾੜ ਵੀਰੇ ਮਾਨਤਾਨ ਕਰ ਦਾਂਗੇ ਬੱਚੀ ਦਾ।
ਹਾਂਜੀ, ਆਫਰ ਹੀ ਆ,
ਉਹ ਫਿਰ ਗਿਆ ਬਰਾੜ ਵੀਰੇ, ਤੈਨੂੰ ਵੀ ਪਤਾ ਬੱਚੀ ਤਿਆਰ ਹੋਈ ਕਿੰਨੇ ਦੀ ਆ।
ਇਹ ਤਾਂ ਗੱਲ ਹੈਗੀ ਆ।
ਆ ਵੇਲਾ ਖਰਨੀ ਬੱਚੀ ਦੀ ਦੇਖ ਲੈ ਕਿੰਨੀ ਚੰਗੀ ਆ ਯਾਰ।
ਚਾਲੀ ਹਜ਼ਾਰ ਰੁਪਏ।
ਆ ਵੇਲਾ
ਖੜਨੀ ਖੁੜਨੀ ਪੂਰੀ ਚੰਗੀ ਹੈ, ਵੈੜ ਹੀ ਚੰਗੀ ਹੈ, ਥਣਾ ਦੀ ਗਾਰੰਟੀ ਹੈ ਜੀ।
ਬੈਠ ਥਾਣਾ ਦੀ ਵੀਰੇ ਤਸੱਲੀ ਕਰਕੇ ਲੈ ਕੇ ਜਾਵੇ ਕਿੰਨੇ ਪੈਸੇ ਲਾਉਣੇ ਆ।
ਠੀਕ ਹੈ ਵੀਰੇ,
ਆ ਵੇਲਾ ਖੜਨੀ ਬੱਚੀ ਦੇ ਵੀ ਵੇਲਾ ਨੱਬੇ ਪਚਾਨਵੇਂ ਹਜ਼ਾਰ ਦੀ ਵੈੜ ਆ, ਬਾਕੀ ਆਪਾਂ ਵੀਰੇ ਮਾਨ ਨਹੀਂ ਕਰਦੇ।
ਸਹੀ ਗੱਲ ਹੈ ਜੀ। ਬਾਕੀ ਜਿਹਨੂੰ ਨਗ, ਸਹੀ ਗੱਲ ਹੈ ਜੀ, ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ।
ਠੀਕ ਆ ਵੀਰੇ,
ਧੰਨਵਾਦ।
ਇਹਦੀ ਲਾ।